ਪੰਜਾਬ ਪੁਲਿਸ ਦੇ ਇੱਕ DSP ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਜਾਂਚ ਦੇ ਹੁਕਮ ਦਿੱਤੇ ਨੇ। ਅਦਾਲਤ ਨੇ DGP Gaurav Yadav ਨੂੰ ਹੁਕਮ ਦਿੱਤਾ ਹੈ ਕਿ ਇਸ ਦੀ ਜਾਂਚ ਕੀਤੀ ਜਾਵੇ। ਦਰਅਸਲ ਮਾਮਲਾ ਬਹੁ ਕਰੋੜੀ ਘੁਟਾਲੇ ਦੇ ਨਾਲ ਜੁੜਿਆ ਹੈ, ਜਿਹੜਾ ਕਿ ਧੋਖਾਧੜੀ ਦੇ ਨਾਲ ਜੁੜਿਆ ਹੈ। ਇਹ ਧੋਖਾਧੜੀ ਕਿਸ ਨਾਲ ਕੀਤੀ ਗਈ, ਕਦੋਂ ਕੀਤੀ ਗਈ, ਦੋ ਵੱਖ-ਵੱਖ ਮਾਮਲੇ ਦਰਜ ਨੇ ਮੋਹਾਲੀ ਪੁਲਿਸ ਦੇ ਵਿੱਚ। ਇੱਕ ਮਾਮਲਾ ਖਰੜ ਥਾਣੇ ਦੇ ਅੰਦਰ ਦਰਜ ਹੈ ਤੇ ਇੱਕ ਸੋਹਾਣਾ ਥਾਣੇ ਦੇ ਵਿੱਚ ਮਾਮਲਾ ਦਰਜ ਹੈ। ਦਰਅਸਲ ਇਹ ਇਮੀਗ੍ਰੇਸ਼ਨ ਨਾਲ ਜੁੜਿਆ ਮਸਲਾ ਹੈ। ਪੂਰਾ ਵਿਸਥਾਰ ਨਾਲ ਦੱਸਾਂਗੇ ਕਿ ਇਸ ਮਾਮਲੇ ਦੀ ਪਿੱਠ ਭੂਮੀ ਕੀ ਹੈ, ਇਹ ਕਦੋਂ ਸ਼ੁਰੂਆਤ ਹੋਈ, ਮਾਮਲੇ ਦੋ ਵੱਖ-ਵੱਖ ਦਰਜ ਕਦੋਂ ਕੀਤੇ ਜਾਂਦੇ ਨੇ ਤੇ DSP ਦੀ ਇਸ ਵਿੱਚ ਭੂਮਿਕਾ ਕੀ ਹੈ। ਤਾਂ DSP Mohali police ਦੇ ਵਿੱਚ ਤਾਇਨਾਤ ਸਨ gursher singh sandhu, ਤਾਂ ਉਹਨਾਂ ਦੇ ਖਿਲਾਫ ਹੀ ਇਹ ਜਾਂਚ ਦੇ ਹੁਕਮ ਦਿੱਤੇ ਗਏ ਨੇ ਮੋਹਾਲੀ ਅਦਾਲਤ ਦੇ ਵੱਲੋਂ। ਇਹ ਮਾਮਲਾ ਪੁਰਾਣਾ ਹੈ, ਪਰ ਜਾਂਚ ਦੇ ਹੁਕਮ ਨੇ ਜਿਹੜੇ ਉਹ ਨਵੇਂ ਨੇ। ਹੁਣ ਦੱਸਦੇ ਹਾਂ ਵਿਸਥਾਰ ਦੇ ਨਾਲ ਕਿ ਦਰਅਸਲ 12 ਕਰੋੜ ਤੋਂ ਵੱਧ ਦੀ ਧੋਖਾਧੜੀ ਦਾ ਇਹ ਮਾਮਲਾ ਹੈ, ਜਿਸ ਸੰਬੰਧੀ ਹੁਣ ਮੋਹਾਲੀ ਦੇ DSP ਦੇ ਖਿਲਾਫ ਜਾਂਚ ਦੇ ਹੁਕਮ ਦਿੱਤੇ ਗਏ ਨੇ। ਕੋਰਟ ਨੇ ਪੰਜਾਬ ਦੇ DGP ਨੂੰ ਇਹ ਕੇਸ ਦਿੱਤਾ ਹੈ ਔਰ ਉਹੀ ਜਾਂਚ ਕਰਵਾ ਕੇ ਦੇਣ। ਹੁਣ ਕਿਸੇ ਉੱਚ ਅਧਿਕਾਰੀ ਦੀ ਡਿਊਟੀ ਲਗਾਈ ਜਾਵੇਗੀ DGP Gaurav Yadav ਦੇ ਵੱਲੋਂ ਕਿ DSP Mohali ਦੇ ਵਿੱਚ ਤਾਇਨਾਤ ਨੇ, ਕਿ ਜਿਹੜੀ ਪੂਣ ਛਾਣ ਹੈ, ਜਿਹੜੀ ਜਾਂਚ ਪੜਤਾਲ ਹੈ ਧੋਖਾਧੜੀ ਮਾਮਲੇ ਦੇ ਵਿੱਚ ਸਹੀ ਨਹੀਂ ਕੀਤੀ। ਜੇ ਸਹੀ ਨਹੀਂ ਕੀਤੀ ਤਾਂ ਫਿਰ ਗਲਤ ਕੀ ਸੀ, ਤਾਂ ਉਹ ਤੱਥ ਇਕੱਠੇ ਕੀਤੇ ਜਾ ਸਕਦੇ ਨੇ। ਹੁਣ ਉਸ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ DSP ਨੇ ਜਾਂਚ ਦੇ ਵਿੱਚ ਕੋਈ ਗੜਬੜ ਕੀਤੀ ਹੈ ਜਾਂ ਫਿਰ ਜਾਂਚ ਨਿਰਪੱਖਤਾ ਦੇ ਨਾਲ ਕੀਤੀ ਹੈ। ਇਹ ਜਾਂਚ ਹੁਣ ਜਿਹੜੀ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਨੇ DGP Gaurav Yadav ਨੂੰ ਕਿ ਆਪਣੇ DSP ਦੀ ਜਾਂਚ ਪੜਤਾਲ ਕਰੋ, ਕੀ ਉਸ ਨੂੰ ਜਿਹੜੀ ਇੱਕ ਜਾਂਚ ਸੌਂਪੀ ਗਈ ਸੀ ਧੋਖਾਧੜੀ ਮਾਮਲੇ ਦੀ, ਕੀ ਉਸਨੇ ਠੀਕ ਨਹੀਂ ਕੀਤੀ? ਉਸ ਦੇ ਫੈਕਟ ਹੁਣ ਇਕੱਠੇ ਕੀਤੇ ਜਾਣਗੇ, ਤੱਥ ਇਕੱਠੇ ਕੀਤੇ ਜਾਣਗੇ। ਜੇ ਉਸ ਜਾਂਚ ਪੜਤਾਲ ਦੇ ਵਿੱਚ ਜਰਾ ਜਿੰਨੀ ਵੀ ਕੁਤਾਹੀ ਵਰਤੀ ਗਈ ਹੋਈ, ਅਣਗਹਿਲੀ ਵਰਤੀ ਗਈ ਹੋਈ, ਤਾਂ DSP ਦੀ ਨੌਕਰੀ ਦੇ ਉੱਤੇ ਵੀ ਖਤਰਾ ਮੰਡਰਾ ਸਕਦਾ ਹੈ, ਉਸ ਦੇ ਉੱਤੇ ਵੀ ਸਵਾਲ ਖੜੇ ਹੋ ਸਕਦੇ ਨੇ। ਔਰ ਜੇਕਰ DSP ਨੇ ਨਿਰਪੱਖਤਾ ਦੇ ਨਾਲ ਉਹ ਜਾਂਚ ਕੀਤੀ ਹੋਈ, ਜੇਕਰ ਇਸ ਜਾਂਚ ਰਿਪੋਰਟ ਦੇ ਵਿੱਚ ਸਾਹਮਣੇ ਆ ਗਿਆ, ਤਾਂ ਫਿਰ ਹੋ ਸਕਦਾ DSP ਨੂੰ ਰਾਹਤ ਵੀ ਮਿਲ ਜਾਵੇ। ਹਾਲ ਦੀ ਘੜੀ ਮੁਸ਼ਕਲਾਂ ਵਧੀਆਂ ਨੇ DSP gursher singh sandhu ਦੀਆਂ। ਮੋਹਾਲੀ ਜ਼ਿਲ੍ਹਾ ਅਦਾਲਤ ਨੇ ਇੱਕ ਮਾਮਲੇ ਦੀ ਸੁਣਵਾਈ ਕਰਦਿਆਂ mohali DSP gursher singh sandhu ਦੇ ਖਿਲਾਫ ਜਾਂਚ ਦੇ ਹੁਕਮ ਸੁਣਾਏ ਨੇ। ਜਾਂਚ ਦੀ ਜ਼ਿੰਮੇਵਾਰੀ DGP Gaurav Yadav ਨੂੰ ਪੱਤਰ ਲਿਖ ਕੇ ਦਿੱਤੀ ਗਈ ਹੈ। ਆਦੇਸ਼ ਦੇ ਵਿੱਚ ਅਦਾਲਤ ਨੇ ਵੀ ਕਿਹਾ ਕਿ ਕਿਸੇ ਸੀਨੀਅਰ IPS ਅਧਿਕਾਰੀ ਦੀ ਤਰਫ ਤੋਂ ਇਹ ਜਾਂਚ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕੋਈ DSP ਜਾਂ ਜਿਹੜਾ ਪ੍ਰਮੋਟੀ ਹੈ IPS ਅਫਸਰ, ਉਸ ਦੇ ਤੋਂ ਜਾਂਚ ਕਰਵਾਈ ਜਾਵੇ। ਇਹ ਸੀਨੀਅਰ IPS ਅਧਿਕਾਰੀ ਤੋਂ ਜਾਂਚ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ। ਦਰਅਸਲ ਇਹ ਜਾਂਚ ਇਸ ਕਰਕੇ ਹੋਣੀ ਚਾਹੀਦੀ ਹੈ, ਉਹਨਾਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਦੇ ਦੋ ਮਾਮਲਿਆਂ ਦੇ ਵਿੱਚ DSP ਦੀ ਤਰਫੋਂ ਕੀਤੀ ਗਈ ਜਾਂਚ ਸ਼ੱਕੀ ਹੈ, ਇਸ ਲਈ ਪੀੜਤਾਂ ਨੂੰ ਨਿਆਂ ਦਿਵਾਉਣ ਦੀ ਖਾਤਰ ਇਹ ਜਾਂਚ ਬੜੀ ਜ਼ਰੂਰੀ ਹੈ। ਇਮੀਗ੍ਰੇਸ਼ਨ ਫਰਾਡ ਦੇ ਨਾਲ ਜੁੜਿਆ ਇਹ ਮਸਲਾ ਹੈ। ਇਹ ਮਾਮਲਾ ਇਮੀਗ੍ਰੇਸ਼ਨ ਧੋਖਾਧੜੀ ਦੇ ਨਾਲ ਜੁੜਿਆ ਹੋਣ ਦੇ ਕਰਕੇ DSP gursher singh sandhu ਦੋ ਮਾਮਲਿਆਂ ਦੇ ਵਿੱਚ ਜਾਂਚ ਕਰਦੇ ਨੇ।
ਇਸ ਦੇ ਵਿੱਚ ਇੱਕ ਮਾਮਲਾ 15 ਨਵੰਬਰ 2023 ਨੂੰ ਸੋਹਾਣਾ ਥਾਣੇ ਦੇ ਵਿੱਚ ਦਰਜ ਹੋਇਆ ਸੀ, ਉਸ ਨਾਲ ਸੰਬੰਧਿਤ ਹੈ। ਦੂਜਾ ਮਾਮਲਾ 6 ਜਨਵਰੀ 2023 ਨੂੰ ਜਿਹੜਾ ਦਰਜ ਹੋਇਆ ਸੀ ਖਰੜ ਸਦਰ ਥਾਣੇ ਦੇ ਵਿੱਚ। ਇਹ ਦੋ ਵੱਖੋ ਵੱਖਰੇ ਇਮੀਗ੍ਰੇਸ਼ਨ ਨਾਲ ਜੁੜੇ ਮਸਲੇ ਨੇ, ਜਿਸ ਦੀ ਜਾਂਚ ਪੜਤਾਲ DSP gursher singh sandhu ਨੇ ਕੀਤੀ ਹੈ। ਉਹ ਜਿਹੜੀ ਕੀਤੀ ਗਈ ਜਾਂਚ ਹੈ, ਉਸ ਦੇ ਵਿੱਚ ਹੋ ਸਕਦਾ ਜਿਹੜੇ ਧੋਖਾ ਦਾ ਸ਼ਿਕਾਰ ਹੋਏ ਨੇ ਲੋਕ, ਉਹਨਾਂ ਨੇ ਚੈਲੰਜ ਕੀਤਾ ਹੋਵੇ ਅਦਾਲਤ ਦੇ ਵਿੱਚ, ਤਾਂ ਹੀ ਇੱਥੋਂ ਤੱਕ ਨੌਬਤ ਆਈ ਹੈ ਕਿ ਹੁਣ DSP ਦੀਆਂ ਮੁਸ਼ਕਲਾਂ ਵਧੀਆਂ ਨੇ। ਇਸ ਦੇ ਵਿੱਚ ਖਰੜ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ, ਉਹ ਕਰੀਬ 10 ਕਰੋੜ ਰੁਪਏ ਦੀ ਠੱਗੀ ਦੇ ਨਾਲ ਜੁੜਿਆ ਹੈ, ਧੋਖਾਧੜੀ ਦੇ ਨਾਲ ਜੁੜਿਆ ਹੈ, ਜਦ ਕਿ ਸੋਹਾਣਾ ਥਾਣੇ ਦੇ ਵਿੱਚ ਦਰਜ ਮਾਮਲੇ ਦੇ ਵਿੱਚ 2 ਕਰੋੜ ਤੋਂ ਵੱਧ ਦੀ ਧੋਖਾਧੜੀ ਹੋਈ ਸੀ। ਜਦੋਂ ਇਸ ਮਾਮਲੇ ਦੀ ਜਾਂਚ DSP Sandhu ਨੇ ਕੀਤੀ ਤਾਂ ਕੋਰਟ ਨੂੰ ਲੱਗਿਆ ਕਿ DSP Sandhu ਨੇ ਮੁੱਖ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜੇ ਪੀੜਤ ਲੋਕ ਸੀ, ਪੀੜਤ ਧਿਰ ਸੀ, ਉਹਨਾਂ ਨੇ DSP ਦੀ ਉਸ ਜਾਂਚ ਨੂੰ ਚੈਲੰਜ ਕੀਤਾ ਕਿ ਨਹੀਂ, ਇਹ ਠੀਕ ਨਹੀਂ ਹੈ, ਤਾਂ ਉਹਨਾਂ ਨੇ ਅਦਾਲਤ ਦਾ ਰੁਖ ਕਰ ਲਿਆ ਤੇ ਅਦਾਲਤ ਨੂੰ ਵੀ ਹੁਣ ਲੱਗਦਾ ਹੈ ਕਿ ਇਸ ਦਾ ਨਿਤਾਰਾ ਕਰਨ ਦੀ ਖਾਤਰ ਇੱਕ ਆਈਪੀਐਸ, ਸੀਨੀਅਰ IPS ਅਧਿਕਾਰੀ ਦੇ ਹੱਥੋਂ ਜਾਂਚ ਹੋਣੀ ਚਾਹੀਦੀ ਹੈ, ਜਿਸ ਦੇ ਬਾਰੇ ਪੰਜਾਬ ਦੇ DGP Gaurav Yadav ਨੂੰ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਸੀਨੀਅਰ IPS ਦੇ ਅਧਿਕਾਰੀ ਦੇ ਦੇਖ ਰੇਖ ਦੇ ਹੇਠ ਇਹ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜੀ ਦੋ ਵੱਖ-ਵੱਖ ਇਮੀਗ੍ਰੇਸ਼ਨ ਦੇ ਮਸਲਿਆਂ ਵਿੱਚ 12 ਕਰੋੜ ਤੋਂ ਵੱਧ ਦੀ ਧੋਖਾਧੜੀ ਹੋਈ ਹੈ, ਉਸ ਮਸਲੇ ਦੇ ਵਿੱਚ ਜਦੋਂ ਡਿਊਟੀ ਲਗਾਈ ਗਈ ਸੀ DSP gursher singh sandhu ਦੀ, ਤਾਂ ਕੀ ਉਹਨਾਂ ਨੇ ਉਹ ਜਾਂਚ ਦੇ ਵਿੱਚ ਮੁੱਖ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ? ਇਸ ਸਵਾਲ ਦਾ ਜਵਾਬ ਲੈਣ ਖਾਤਰ ਹੀ ਇੱਕ ਡਿਊਟੀ ਦੇ ਦਿੱਤੀ ਗਈ ਹੈ DGP Gaurav Yadav ਨੂੰ। ਤਾਂ ਹੁਣ ਦੇਖਦੇ ਹਾਂ ਇਸ ਵਿੱਚ DGP Gaurav Yadav DSP ਦੀ ਜਾਂਚ ਕਰਵਾਉਣ ਦੇ ਲਈ ਕਿਹੜੇ ਸੀਨੀਅਰ IPS ਅਧਿਕਾਰੀ ਦੀ ਡਿਊਟੀ ਲਗਾਉਂਦੇ ਨੇ। ਅਦਾਲਤ ਨੇ DSP Sandhu ਦੀ ਜਾਂਚ ਰਿਪੋਰਟ ਨੂੰ ਦੇਖਦਿਆਂ ਹੋਇਆਂ ਕਿਹਾ ਕਿ DSP ਨੇ ਪਹਿਲਾਂ ਹੀ ਮੁਲਜ਼ਮਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੋਈ ਹੈ, ਪਰ ਇਹਨਾਂ ਲੋਕਾਂ ਨੇ ਭੋਲੇ ਭਾਲੇ ਲੋਕਾਂ ਦੇ ਨਾਲ ਜਿਹੜਾ ਧੋਖਾ ਕੀਤਾ ਸੀ। ਔਰ ਇਸ ਦੇ ਵਿੱਚ ਜਿਹੜੇ ਪੀੜਤ ਨੇ, ਉਸ ਦੇ ਵਿੱਚ ਇੱਕ ਗੁਰਵਿੰਦਰ ਸਿੰਘ ਹੈ, ਮਲਕੀਤ ਸਿੰਘ ਹੈ, ਜੋਬਨਪ੍ਰੀਤ ਸਿੰਘ ਹੈ, ਸ਼ਮਸ਼ੇਰ ਸਿੰਘ ਸ਼ੇਰਾ ਤੇ ਚਰਨਜੀਤ ਸਿੰਘ ਸ਼ਾਮਲ ਨੇ। ਇਹ ਸਾਰੇ ਉਹ ਪੀੜਤ ਨੇ ਜਿਹੜੇ ਇਮੀਗ੍ਰੇਸ਼ਨ ਦੀ ਠੱਗੀ ਦਾ, ਧੋਖਾਧੜੀ ਦਾ ਸ਼ਿਕਾਰ ਹੋਏ ਸਨ। ਤਾਂ ਇਹ ਧੋਖਾਧੜੀ ਦਾ ਸ਼ਿਕਾਰ ਹੋਏ ਲੋਕਾਂ ਨੇ ਹੀ ਅਦਾਲਤ ਵੱਲ ਰੁਖ ਕੀਤਾ ਹੈ ਕਿ DSP ਵੀ ਮੁੱਖ ਮੁਲਜ਼ਮਾਂ ਦੇ ਨਾਲ ਹੋ ਸਕਦਾ ਮਿਲ ਗਏ ਹੋਣ, ਇਸ ਕਰਕੇ ਮੁੱਖ ਮੁਲਜ਼ਮਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਤਾਂ ਉਸ ਦੀ ਕੀਤੀ ਗਈ DSP ਦੀ ਜਾਂਚ ਨੂੰ ਚੈਲੰਜ ਕੀਤਾ ਗਿਆ ਅਦਾਲਤ ਵਿੱਚ। ਇਸੇ ਕਰਕੇ ਜ਼ਿਲ੍ਹਾ ਮੋਹਾਲੀ ਦੀ ਅਦਾਲਤ ਨੇ DGP Gaurav Yadav ਨੂੰ ਆਖਿਆ ਕਿ ਉਹ ਸੀਨੀਅਰ IPS ਅਧਿਕਾਰੀ ਦੀ ਜ਼ਿੰਮੇਵਾਰੀ ਲਾਉਣ ਔਰ DSP Sandhu ਦੀ ਜਾਂਚ ਕਰਨ ਕਿ ਉਹਨਾਂ ਨੇ ਜਿਹੜੀ ਜਾਂਚ ਰਿਪੋਰਟ ਦਾਖਲ ਕੀਤੀ ਹੈ, ਕੀ ਉਸ ਦੇ ਵਿੱਚ ਕੋਈ ਵਾਕਈ ਅਣਗਹਿਲੀ ਵਰਤੀ ਗਈ, ਮੁੱਖ ਮੁਲਜ਼ਮਾਂ ਦੇ ਨਾਲ DSP ਮਿਲ ਗਏ। ਜੇਕਰ ਇਹ ਜਾਂਚ ਰਿਪੋਰਟ ਆ ਗਈ ਸਾਹਮਣੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ ਸੀਨੀਅਰ IPS ਦੇ ਅਧਿਕਾਰੀ ਦੀ ਕੀਤੀ ਹੋਈ ਜਾਂਚ ਦੇ ਆਧਾਰ ਦੇ ਉੱਤੇ ਕਿ ਵਾਕਈ ਜਿਹੜਾ ਠੱਗੀ ਦਾ, ਧੋਖਾਧੜੀ ਦਾ ਸ਼ਿਕਾਰ ਹੋਏ ਸਨ ਲੋਕ, ਉਹਨਾਂ ਨੂੰ ਹੁਣ ਇਨਸਾਫ ਮਿਲਦਾ ਕਿ ਨਹੀਂ ਮਿਲਦਾ। ਜਾਂਚ ਦੇ ਵਿੱਚ ਪੁਲਿਸ ਦੀ ਤਰਫ ਤੋਂ ਇਹਨਾਂ ਪੀੜਤਾਂ ਨੂੰ ਸ਼ਾਮਲ ਹੀ ਨਹੀਂ ਕੀਤਾ ਗਿਆ, ਇਹ ਵੀ ਇੱਕ ਗੱਲ ਸਾਹਮਣੇ ਆਈ ਹੈ।
ਕਿ ਜਿਹੜੇ ਬੰਦੇ ਪੀੜਤ ਨੇ ਉਹਨਾਂ ਦੇ ਬਿਆਨ ਹੀ ਨਾ ਦਰਜ ਕੀਤੇ ਗਏ ਹੋਣ, ਜਾਂ ਜਾਂਚ ਜਦੋਂ ਹੋ ਰਹੀ ਹੈ ਉਸ ਵਿੱਚ ਮੁੱਖ ਮੁਲਜ਼ਮਾਂ ਨੂੰ ਕਲੀਨ ਚਿੱਟ ਦੇ ਦੇਵੇ DSP, ਇਹ ਕਿੱਥੋਂ ਦਾ ਇਨਸਾਫ ਹੈ? ਔਰ ਜਿਹੜੇ ਪੀੜਤ ਹੈ ਉਹਨਾਂ ਨੂੰ ਜਾਂਚ ਵਿੱਚ ਸ਼ਾਮਲ ਹੀ ਨਾ ਕੀਤਾ ਜਾਵੇ, ਫਿਰ ਤਾਂ ਆਪਣੇ ਆਪ ਦੇ ਵਿੱਚ ਹੀ ਇਹ ਜਾਂਚ ਸ਼ੱਕੀ ਹੋ ਜਾਂਦੀ ਹੈ, ਜਿਸ ਦੇ ਕਰਕੇ ਹੁਣ DSP ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇੱਕ ਤਰਫਾ ਜਾਂਚ ਦੇ ਦੋਸ਼ ਲੱਗਣ ਦੇ ਕਰਕੇ ਹੀ DSP ਹੁਣ ਕਸੂਤੇ ਫਸਦੇ ਦਿਖਾਈ ਦੇ ਰਹੇ ਨੇ ਔਰ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਦੋਸ਼ ਲੱਗੇ ਨੇ ਉਹਨਾਂ ਦੇ ਉੱਤੇ। ਇਸ ਮਾਮਲੇ ਦੇ ਵਿੱਚ DSP ਦੇ ਖਿਲਾਫ ਕੋਰਟ ਨੇ ਜਾਂਚ ਦੇ ਹੁਣ ਹੁਕਮ ਸੁਣਾ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਕਿ DSP gursher singh sandhu, ਜਿਨ੍ਹਾਂ ਨੇ ਮੁੱਖ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਉੱਤੇ ਦੋਸ਼ ਲੱਗ ਰਹੇ ਨੇ ਕਿ ਇੱਕ ਤਰਫਾ ਜਾਂਚ ਕੀਤੀ ਗਈ, ਕਲੀਨ ਚਿੱਟ ਦੇ ਦਿੱਤੀ ਗਈ ਮੁੱਖ ਮੁਲਜ਼ਮਾਂ ਨੂੰ, ਜਿਹੜੇ ਇਮੀਗ੍ਰੇਸ਼ਨ ਦੇ ਠੱਗ ਨੇ, ਇਮੀਗ੍ਰੇਸ਼ਨ ਜਾਂ ਹੋਰ ਆਈਲੈਟ ਸੈਂਟਰ ਚਲਾਉਣ ਵਾਲੇ ਜਿਹੜੇ ਲੋਕ ਨੇ, ਉਹ ਅਕਸਰ ਹੀ ਪੁਲਿਸ ਦੇ ਨਾਲ ਮਿਲੀ ਭੁਗਤ ਦੇ ਨਾਲ ਬਚ ਨਿਕਲਦੇ ਨੇ, ਪਰ ਜਿਹੜੇ ਪੀੜਤ ਲੋਕ ਹੁੰਦੇ ਨੇ ਉਹਨਾਂ ਦੀਆਂ ਗੇੜੇ ਮਾਰ-ਮਾਰ ਕੇ ਪ੍ਰਸ਼ਾਸਨ ਅਧਿਕਾਰੀਆਂ ਦੇ ਕੋਲ ਜੁੱਤੀਆਂ ਘਸ ਜਾਂਦੀਆਂ ਨੇ। ਤਾਂ ਪਰ ਉਹਨਾਂ ਨੇ ਅਦਾਲਤ ਦਾ ਰੁਖ ਕੀਤਾ। ਹੁਣ ਉਹਨਾਂ ਨੂੰ ਉਮੀਦ ਬੱਝੀ ਹੈ ਕਿ DGP Gaurav Yadav ਨੂੰ ਕਹਿ ਦਿੱਤਾ ਗਿਆ ਕਿ ਸੀਨੀਅਰ IPS ਅਧਿਕਾਰੀ ਦੀ ਡਿਊਟੀ ਲਗਾਓ, ਪਤਾ ਕਰੋ ਕਿ DSP ਨੇ ਇੱਕ ਤਰਫਾ ਜਾਂਚ ਕਿਉਂ ਕੀਤੀ। ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਖਾਤਰ ਹੀ ਇੱਕ ਹੁਣ ਹੋ ਸਕਦਾ ਵਿਸ਼ੇਸ਼ ਜਾਂਚ ਟੀਮ ਬਣੇ, DGP Gaurav Yadav ਬਣਾਉਣ, ਸੀਨੀਅਰ IPS ਅਧਿਕਾਰੀ ਦੀ ਡਿਊਟੀ ਲਗਾਉਣਗੇ ਉਸ ਦੇ ਉੱਤੇ ਕਿ ਜਾਂਚ ਪੜਤਾਲ ਕੀਤੀ ਜਾਵੇ ਕਿ ਇਸ ਦੇ ਵਿੱਚ DSP ਕਿੰਨੇ ਕਸੂਰਵਾਰ ਨੇ ਜਾਂ ਧੋਖਾਧੜੀ ਕਰਨ ਵਾਲੇ ਫਿਰ ਕਿਵੇਂ ਬਚ ਨਿਕਲੇ। ਪੀੜਤ ਧਿਰਾਂ ਜਿਹੜੀ ਉਹ ਸਾਰੇ ਲੋਕ ਇਕੱਠੇ ਹੋ ਕੇ ਅਦਾਲਤ ਵੱਲ ਜਾਂਦੇ ਨੇ ਤੇ ਅਦਾਲਤ ਨੇ ਹੁਣ ਹੁਕਮ ਸੁਣਾ ਦਿੱਤਾ ਕਿ ਇਸ ਦੀ ਜਾਂਚ ਲਾਜ਼ਮੀ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਹੈ ਕਿ DSP ਨੇ ਇੱਕ ਤਰਫਾ ਕਲੀਨ ਚਿੱਟ ਦੇਣ ਦੇ ਲਈ ਜਾਂਚ ਕਿਉਂ ਕੀਤੀ ਹੈ। ਤਾਂ ਇਹ ਕਿਉਂ ਦਾ ਜਵਾਬ ਲੈਣ ਦੀ ਖਾਤਰ ਹੀ ਇੱਕ ਨਵੀਂ ਜਾਂਚ ਦੇ ਹੁਕਮ ਜ਼ਿਲ੍ਹਾ ਮੋਹਾਲੀ ਦੀ ਅਦਾਲਤ ਵੱਲੋਂ ਦੇ ਦਿੱਤੇ ਗਏ ਨੇ। ਸਾਡੀ ਨਜ਼ਰ ਇਸ ਕੇਸ ਤੇ ਬਣੀ ਰਹੇਗੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।